ਬਤੌਰ ਮੈਂ ਅੱਜ ਮਿਊਨਿਸਪਲ ਕਮਿਸ਼ਨਰ ਜਿਹੜਾ ਮੈਨੂੰ ਐਡੀਸ਼ਨਲ ਚਾਰਜ ਦਿੱਤਾ ਹੋਇਆ, ਮੈਂ ਅੱਜ ਆ ਕੇ ਇੱਥੇ ਕਾਰਪੋਰੇਸ਼ਨ ਦਫ਼ਤਰ ਪਹਿਲੀ ਵਿਜ਼ਿਟ ਰੱਖੀ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਅੱਜ integrated command and control centre ਜਿਹੜਾ ਬਣਿਆ, ਉਹਦਾ ਦੌਰਾ ਕੀਤਾ, ਦੇਖਿਆ ਉੱਥੇ ਵੀ ਸਿਵਿਕ ਫੈਸਿਲਿਟੀਜ਼ ਉੱਥੋਂ ਕੀ ਮੋਨੀਟਰ ਹੋ ਰਹੀਆਂ ਨੇ ਐਂਡ ਪੁਲਿਸ ਦਾ ਜਿਹੜਾ ਹੈਗਾ ਕੀ ਮੋਨੀਟਰਿੰਗ ਮਕੈਨਿਜ਼ਮ ਉੱਥੋਂ ਚੱਲ ਰਿਹਾ। ਉਸ ਤੋਂ ਬਾਅਦ ਅਸੀਂ ਰਾਹੀ ਦੀ ਇੱਕ ਡਿਟੇਲਡ ਪ੍ਰੈਜੈਂਟੇਸ਼ਨ ਦੇਖੀ, ਉਸ ਪ੍ਰੋਜੈਕਟ ਨੂੰ ਵੀ ਅੱਗੇ ਕਿੱਦਾਂ ਡਰਾਈਵ ਕਰਨਾ। ਕੁਝ ਹੋਰ ਮੈਂ ਇੱਥੇ ਜਿਹੜੇ ਕਾਰਪੋਰੇਸ਼ਨ ਦੇ ਸਮਾਰਟ ਸਿਟੀ ਦੇ ਪ੍ਰੋਜੈਕਟ ਚੱਲ ਰਹੇ ਨੇ, ਉਹਨਾਂ ਨੂੰ ਵੀ ਮੋਨੀਟਰ ਕਰ ਰਿਹਾ। ਅੱਜ ਸਾਈਟ ਇੰਸਪੈਕਸ਼ਨ ਵੀ ਅਸੀਂ ਰੱਖਾਂਗੇ। ਸੋ ਇਹ ਕਿਉਂਕਿ ਇਹ ਮੇਰੇ ਕੋਲ ਐਡੀਸ਼ਨਲ ਚਾਰਜ ਮਿਲਿਆ ਹੈ, ਸੋ ਆਮ ਨਾਟ ਸ਼ੋਰ ਇਹ ਕਿੰਨੇ ਟਾਈਮ ਰਹਿੰਦਾ, but in the mean time ਜਿੰਨੇ ਟਾਈਮ ਚੱਲਦਾ, ਸੋ ਸਾਡੀ ਪ੍ਰਾਇਓਰਟੀਜ਼ ਰਹਿਣਗੀਆਂ, ਖਾਸ ਕਰ ਜਿਹੜੇ ਮੇਨ ਕਾਰਪੋਰੇਸ਼ਨ ਦੀ ਕੋਰ ਜਿਹੜੀ ਸਰਵਿਸਿਜ਼ ਰਹਿੰਦੀਆਂ ਨੇ, ਖਾਸ ਕਰ ਸ਼ਹਿਰ ਦੇ ਵਿੱਚ ਸਾਫ਼ ਸਫਾਈ, ਡਰਿੰਕਿੰਗ ਵਾਟਰ, ਪਾਰਕਸ ਦੀ ਡਿਵਲਪਮੈਂਟ, ਸੜਕਾਂ ਦੀ ਡਿਵਲਪਮੈਂਟ, ਇਹਨਾਂ ਦੇ ਉੱਤੇ ਫੋਕਸ ਕੀਤਾ ਜਾਊਗਾ ਐਂਡ ਐਨਕਰੋਚਮੈਂਟ ਰਿਲੇਟਡ ਜਿਹੜੇ ਇਸ਼ੂਜ਼ ਰਹਿੰਦੇ ਨੇ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਊਗੀ।
ਡੀ ਸਾਹਿਬ, ਰਾਹੀ ਪ੍ਰੋਜੈਕਟ ਦੀ ਤੁਸੀਂ ਗੱਲ ਕੀਤੀ, ਪਰ ਰਾਹੀ ਪ੍ਰੋਜੈਕਟ ਦੇ ਤਹਿਤ ਜਿਹੜੇ ਜ਼ਿਆਦਾਤਰ ਆਟੋ ਚਾਲਕ ਨੇ ਉਹ ਨਹੀਂ ਅੰਦਰ ਆ ਰਹੇ ਨੇ ਪ੍ਰੋਜੈਕਟ ਦੇ ਤਹਿਤ, ਉਹਨਾਂ ਵਾਸਤੇ ਕੋਈ ਖਾਸ ਅਪੀਲ?
ਸੋ ਬੇਸਿਕਲੀ ਅੱਜ ਮੈਂ ਇਸੇ ਫੀਡਬੈਕ ਲਈ ਵੀ ਈ ਆਟੋ ਜਿਹੜੇ ਚਲਾ ਰਹੇ ਨੇ, ਉਹਨਾਂ ਨੂੰ ਵੀ ਬੁਲਾਇਆ ਹੈ ਕਿ ਉਹਨਾਂ ਨੂੰ ਕੀ ਦਿੱਕਤਾਂ ਪੇਸ਼ ਆ ਰਹੀਆਂ ਨੇ। ਕੁਛ ਮੈਨੂੰ ਵੀ ਲੋਕਲ ਬੋਡੀ ਸੈਕਟਰੀ ਵੱਲੋਂ ਵੀ ਇਹ ਦਿਸ਼ਾ ਨਿਰਦੇਸ਼ ਹੋਏ ਹੈ ਕਿ ਕੀ ਆਪਾਂ ਕੁਝ ਸਬਸਿਡੀ ਅਮਾਊਂਟ ਵਧਾ ਕੇ ਵੀ ਕਿਸ ਕੀ ਇਸ ਚੀਜ਼ ਨੂੰ ਕੀ ਕਰ ਸਕਦੇ, ਕਿ ਪ੍ਰੋਬਲਮ ਕੀ ਆ ਰਹੀ ਹੈ, ਕਿ ਇਹਦਾ ਟੇਕਅਪ ਹੈ, ਕਿਉਂਕਿ ਜਿਹੜਾ ਨੰਬਰ ਰਾਹੀ ਪ੍ਰੋਜੈਕਟ ਦੇ ਅੰਡਰ ਮੈਨੂੰ ਦੱਸਿਆ ਗਿਆ ਉਹ ਸੱਤ ਹਜ਼ਾਰ ਪਲੱਸ ਹੈ, ਬਟ ਹਾਲੇ ਤੱਕ ਅਪਟੇਕ ਜਿਹੜਾ ਹੋਇਆ ਉਹ ਸਵਾ ਛੇ ਸੌ ਦੇ ਆਸ-ਪਾਸ ਆਟੋ ਅਪਟੇਕ ਹੋਏ ਨੇ। ਸੋ ਹਾਲੇ ਦਸ ਪਰਸੈਂਟ ਹੀ ਕੰਮ ਹੋਇਆ, ਨੱਬੇ ਪਰਸੈਂਟ ਕੰਮ ਹੋਣ ਵਾਲਾ ਹੈਗਾ। ਸੋ ਮੈਂ ਅਪੀਲ ਵੀ ਕਰਾਂਗਾ ਤੁਹਾਡੇ ਚੈਨਲ ਦੇ ਰਾਹੀਂ ਕਿ ਇਹਦੇ ਵਿੱਚ ਵੱਧ ਤੋਂ ਵੱਧ ਐਪਲੀਕੇਸ਼ਨ ਆਉਣ। ਇੱਕ ਇਹਨਾਂ ਨੇ ਕੋਈ ਪਿੰਕ ਆਟੋ ਦੀ ਸਕੀਮ ਵੀ ਗਵਰਨਮੈਂਟ ਆਫ ਇੰਡੀਆ ਨੂੰ ਅਪਰੂਵਲ ਲਈ ਭੇਜੀ ਹੈ, ਜਿਹਦੇ ਵਿੱਚ ਨੱਬੇ ਪਰਸੈਂਟ ਸਬਸਿਡੀ ਹੋਏਗੀ। ਉਹ ਦੇਖਦੇ ਹਾਂ, ਜੇਕਰ ਨੱਬੇ ਪਰਸੈਂਟ ਸਬਸਿਡੀ ਮਿਲ ਜਾਂਦੀ ਹੈ, ਸੋ ਅਗਰ ਵਿਮਨ ਡਰਾਈਵਰ ਸਾਡੇ ਕੋਈ ਸੈਲਫ ਹੈਲਪ ਗਰੁੱਪਸ ਦੇ ਰਾਹੀਂ ਅੱਗੇ ਆਉਂਦੇ ਤਾਂ ਸ਼ਹਿਰ ਦੇ ਵਿੱਚ ਕਾਫੀ ਇਸ ਚੀਜ਼ ਨੂੰ ਇਜ਼ਾਫਾ ਮਿਲੇਗਾ। It is a good project. ਬਾਕੀ ਇੱਕ ਮੈਂ ਪ੍ਰੈਕਟੀਕਲੀ ਐਸੈਸ ਕਰਨ ਲਈ ਬੁਲਾਏ ਹੈ ਕਿ ਕੀ ਦਿੱਕਤਾਂ ਆ ਰਹੀਆਂ ਨੇ।
ਜੀ
ਕੁਛ ਐਨਫੋਰਸਮੈਂਟ ਰਿਲੇਟਡ ਇਸ਼ੂਜ਼ ਵੀ ਮੈਨੂੰ ਦੱਸੇ ਗਏ ਹੈ, ਸੋ ਉਹ ਵੀ ਅਸੀਂ ਸੀ ਪੀ ਸਾਹਿਬ ਨਾਲ ਟੇਕ ਅਪ ਕਰਾਂਗੇ।
ਸਰ, ਮੇਨ ਸ਼ਹਿਰ ਦੀ ਕੂ- ਅਹ ਕੂੜੇ ਦੀ ਡੋਰ ਟੂ ਡੋਰ ਲਿਫਟਿੰਗ ਨੂੰ ਲੈ ਕੇ ਅਹ, ਪਿਛਲੇ ਕਮਿਸ਼ਨਰ ਰਾਹੁਲ ਜੀ ਨੇ ਕਾਫੀ ਉਹ ਕੀਤਾ ਸੀ ਔਰ ਅਹ, ਉਹਦੇ ਵਾਸਤੇ ਉਹਨਾਂ ਨੇ ਐਕਸ਼ਨ ਪਲਾਨ ਕੀਤਾ ਸੀ ਕੰਪਨੀ ਨੂੰ ਲੈ ਕੇ, ਕਿਉਂਕਿ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਲਿਫਟਿੰਗ ਲਈ ਬਹੁਤ ਪਰੇਸ਼ਾਨੀ ਆ ਰਹੀ ਹੈ।
ਸਰ, ਹੋਰ
ਕੰਪਨੀ ਮਨਮਰਜ਼ੀਆਂ ਕਰਦੀ ਪਈ ਹੈ, ਗੱਡੀਆਂ ਉਹਨਾਂ ਦੀਆਂ ਜਿਹੜੀ ਡੋਰ ਟੂ ਡੋਰ ਲਿਫਟਿੰਗ ਵਾਲੀ ਗੱਡੀਆਂ ਕਾਫੀ ਖਰਾਬ ਨੇ।
ਜੀ ਜੀ ਸੋ ਇਹ ਮੈਂ ਅਸੈਸ ਕਰ ਲਾਂ ਆਫ ਹੈਂਡ ਮੈਂ ਵੀ ਕਮੈਂਟ, ਕਿਉਂਕਿ ਮੈਨੂੰ ਵੀ ਪਤਾ ਸੀਗਾ, ਕਿਉਂਕਿ ਅਸੀਂ ਹਰੇਕ ਫਰਾਈਡੇ ਇੱਕ ਵੀਸੀ ਕਰਦੇ ਸੀਗੇ, ਜਿਹਦੇ ਵਿੱਚ deputy commissioner and commissioner corporation ਦੋਨੋਂ ਅਸੀਂ ਸੈਕਟਰੀ ਲੋਕਲ ਬਾਡੀਜ਼ ਦੇ ਨਾਲ ਇਨਵੋਲਵ ਰਹਿੰਦੇ। ਸੋ ਮੈਨੂੰ ਕੁਝ ਬਰੋਡ ਆਈਡੀਆ ਹੈਗਾ ਕਿ ਜਿਹੜੀ ਇੱਥੇ ਕੰਪਨੀ ਹੈ ਉਹਦੇ ਨਾਲ ਕੁਝ ਇਸ਼ੂਜ਼ ਚੱਲ ਰਹੇ ਨੇ, ਬਟ ਐਗਜ਼ੈਕਟਲੀ ਉਹਨਾਂ ਦੀ ਟਰਮਸ ਐਂਡ ਕੰਡੀਸ਼ਨ ਕੀ ਹੈ, ਜੇਕਰ ਕੰਪਨੀ ਨੂੰ ਐਜ਼ ਪਰ ਜਿਹੜਾ ਇਹਨਾਂ ਦਾ model tender form M T F ਜਿਹੜਾ ਡਾਕੂਮੈਂਟ ਬਣਿਆ, ਉਹਦੇ ਅਕੋਰਡਿੰਗ ਕੋਈ ਸ਼ੋ ਕਾਜ਼ ਕੀਤਾ ਹੈ, ਨਹੀਂ ਕੀਤਾ, and we will see what penal action can be taken against the company and ਜਾਂ ਫਿਰ ਉਹਨਾਂ ਦੀ ਕੋਈ ਦਿੱਕਤਾਂ ਆ ਰਹੀਆਂ ਨੇ, ਕੋਈ ਪੇਮੈਂਟ ਇਸ਼ੂਜ਼ ਨੇ, ਤੇ ਉਹਨਾਂ ਨੂੰ ਕਿੱਦਾਂ ਸਟ੍ਰੀਮਲਾਈਨ ਕਰਕੇ ਅਸੀਂ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੇਰੇ ਕੋਲ ਲਗਭਗ ਪੌਣੇ ਤਿੰਨ ਸਾਲ ਦਾ ਤਜਰਬਾ ਹੈ। ਮੈਂ ਨਗਰ ਨਿਗਮ ਕਮਿਸ਼ਨਰ ਲੁਧਿਆਣਾ ਰਿਹਾ, additional commissioner almost for good ਤਿੰਨ ਸਾਲ ਮੈਂ ਆਲਮੋਸਟ ਉੱਥੇ ਪੋਸਟਡ ਰਿਹਾ, ਤਾਂ ਲੋਕਲ ਬੋਡੀਜ਼ ਦਾ ਮੈਨੂੰ ਫੰਕਸ਼ਨਿੰਗ ਦਾ ਫੇਅਰ ਆਈਡੀਆ ਹੈ। ਬਟ ਇਹ ਮੈਂ ਦੇਖਣਾ ਚਾਹਾਂਗਾ, ਮੈਂ ਤਾਂ ਗੌਰਮੈਂਟ ਨੂੰ ਇਹ ਵੀ ਰਿਕੁਐਸਟ ਕੀਤੀ ਵੀ ਤੁਸੀਂ ਫੁੱਲ ਟਾਈਮ ਕਮਿਸ਼ਨਰ ਲਗਾਓ, because Amritsar is an important city and ਕਾਫੀ ਇੱਥੇ ਆਪਣੇ ਡਿਪਟੀ ਕਮਿਸ਼ਨਰ ਦੇ ਆਪਣੇ ਵੀ ਬੜੇ ਰੁਝੇਵੇਂ ਨੇ।
ਜੀ
ਬਟ ਟਿਲ the time ਜਦੋਂ ਤੱਕ ਸਾਡੇ ਕੋਲ ਇਹ charges, we will try to do the best in the limited time.
Sir, ਇੱਕ ਸਾਈਕਲ ਟਰੈਕ ਸੀਗਾ ਬਣਾਇਆ ਗਿਆ, ਪਰ ਉਹ ਇੰਪਲੀਮੈਂਟ ਨਹੀਂ ਹੋ ਸਕਿਆ, ਤੇ ਉਸ ਤੋਂ ਬਾਅਦ ਇੱਕ B R T S project ਸੀਗਾ, ਕਾਫੀ ਜ਼ਿਆਦਾ ਪੈਸਾ ਲੱਗਾ ਸੀ ਪ੍ਰੋਜੈਕਟ ਤੇ, ਪਰ ਉਹ ਪ੍ਰੋਜੈਕਟ ਜਿਹੜਾ ਕਿ ਛੇ ਮਹੀਨੇ ਤੋਂ ਬੰਦ ਪਿਆ ਸੀ।
ਜੀ ਹੂੰ ਹੂੰ ਸੋ B R T S ਦਾ ਜਿਹੜਾ ਮੈਂ ਲਾਸਟ ਰਾਹੁਲ ਤੋਂ ਹੀ ਪੁੱਛਿਆ ਸੀਗਾ, ਤਾਂ ਉਹਨਾਂ ਨੇ ਇਹ ਕਿਹਾ ਵੀ ਕੰਪਨੀ ਜਿਹੜੀ ਸੀਗੀ ਉਹ ਚਲਾ ਰਹੀ ਸੀਗੀ, ਉਹਦੀ ਕੋਈ ਪੇਰੈਂਟ ਕੰਪਨੀ ਬੈਂਕਰਪਟ ਹੋ ਕੇ ਉਹ ਚਲੀ ਗਈ। It was ਨਾਟ ਕਿ ਕਈ ਵਾਰ ਨਗਰ ਨਿਗਮ ਕੋਲ ਹੀ ਪੈਸੇ ਨਹੀਂ ਹੁੰਦੇ ਸਬਸਿਡਾਈਜ਼ ਕਰਨ ਲਈ, ਕਿਉਂਕਿ ਜਿਹੜਾ ਪਬਲਿਕ ਟਰਾਂਸਪੋਰਟ ਹੈ ਉਹ ਹਮੇਸ਼ਾ ਹਰੇਕ ਸ਼ਹਿਰ ਦੇ ਵਿੱਚ ਸਬਸਿਡੀ ਉਹਦੇ ਵਿੱਚ ਪਾਣੀ ਪੈਂਦੀ ਹੈ। ਮੰਨ ਲਓ ਤੁਹਾਡਾ ਸੱਠ ਰੁਪਏ ਪਰ ਕਿਲੋਮੀਟਰ ਦਾ ਚਾਰਜ ਹੈ, ਵੀਹ ਰੁਪਏ ਪਰ ਕਿਲੋਮੀਟਰ ਤੁਹਾਡੇ ਤੋਂ ਇਕੱਠੇ ਹੁੰਦੇ ਨੇ, ਤਾਂ ਬਾਕੀ ਚਾਲੀ ਰੁਪਏ ਦੀ ਸਬਸਿਡੀ ਚਾਹੇ ਸਟੇਟ ਪਾਵੇ ਚਾਹੇ, ਰਫਲੀ ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ। ਤਾਂ ਇੱਥੇ ਮੈਨੂੰ ਜਿਹੜਾ ਦੱਸਿਆ ਗਿਆ ਹੈ ਕਿ ਬੀ ਆਰ ਟੀ ਐਸ ਬੰਦ ਹੋਣ ਦਾ ਕਾਰਨ ਕੋਈ ਨਗਰ ਨਿਗਮ ਕੋਲ ਪੈਸੇ ਨਾ ਹੋਣ ਕਾਰਨ ਨਹੀਂ ਹੋਇਆ, ਉਹ ਜਿਹੜੀ ਕੰਪਨੀ ਇੱਥੇ ਚਲਾ ਰਹੀ ਸੀ ਉਹਦੀ ਪੇਰੈਂਟ ਕੰਪਨੀ ਬੈਂਕਰਪਟ ਕਰਕੇ ਉਹਨਾਂ ਨੂੰ ਡਿਜ਼ੋ ਕਰਨਾ ਪਿਆ ਅਤੇ ਉਹਦਾ ਰੀਟੈਂਡਰਿੰਗ ਪ੍ਰੋਸੈਸ ਕਰਾ ਕੇ, the last what Rahul told me, ਕਿ ਇਹਨੂੰ ਅਸੀਂ ਦੁਬਾਰਾ ਚਲਾਵਾਂਗੇ। ਪਲੱਸ ਜਿਹੜਾ ਹੈਗਾ ਅੰਮ੍ਰਿਤਸਰ ਅੰਡਰ ਈ ਬੱਸ ਦੀ ਇੱਕ ਗੌਰਮੈਂਟ ਆਫ ਇੰਡੀਆ the scheme ਹੈ, ਉਹਦੇ under we Amritsar is one of the selected cities ਅਤੇ ਸੌ ਬੱਸਾਂ ਵਿਚ ਆਰ ਇਲੈਕਟ੍ਰਿਕ ਬੱਸਿਸ ਉਹ ਵੀ ਮਿਲਣਗੀਆਂ। ਸੋ ਅਗਾਂਹ ਚੱਲ ਕੇ ਅਸੀਂ ਉਹਨਾਂ ਨੂੰ ਵੀ ਆਪਰੇਸ਼ਨਲਾਈਜ਼ ਕਰਾਵਾਂਗੇ।
ਸਰ, ਕੰਜੈਸ਼ਨ ਵੱਧ ਰਹੀ ਹੈ, ਭੰਡਾਰੀ ਪੁਲ ਵੀ ਸਰ ਬੰਦ ਹੋ ਗਿਆ ਹੁਣ, ਲੋਕਾਂ ਕੋਲੋਂ ਕੰਜੈਸ਼ਨ ਜ਼ਿਆਦਾ ਸੜਕਾਂ ਤੇ, ਸੌਰੀ, ਰੀਗੋ ਬ੍ਰਿਜ ਬੰਦ ਹੋਇਆ ਸਰ, ਸੌਰੀ, ਤੇ ਲੋਹਗੜ੍ਹ ਵਾਲਾ ਪੁਲ ਜਿਹਨੂੰ ਕਹਿੰਦੇ ਆ ਸਰ।
ਰੇਗੋ ਰੇਗੋ ਪੁਲ ਬੰਦ ਹੋਇਆ, ਨਾਟ ਭੰਡਾਰੀ ਪੁਲ। ਜੀ ਜੀ ਜੀ
ਤੇ ਇਹ ਬੀ ਆਰ ਟੀ ਐਸ ਤੇ ਜਿੰਨਾ ਚਿਰ ਨਹੀਂ ਚੱਲਦੀ ਤੇ ਓਨਾ ਚਿਰ ਜਿਹੜੀ ਪਬਲਿਕ ਨੂੰ ਅੰਦਰ ਜਾਣ ਦੀ ਆਗਿਆ ਦਿੱਤੀ ਜਾਵੇ ਤਾਂ ਬਹੁਤ।
ਜੀ। ਸੋ ਲਾਸਟ ਏ ਸੀ ਪੀ ਸਾਹਿਬ ਨਾਲ ਵੀ ਮੈਂ ਸਾਡੀ ਇੱਕ ਮੀਟਿੰਗ ਹੋਈ ਸੀਗੀ along with the municipal commissioner Rahul, ਉਦੋਂ ਵੀ ਇਹ ਪੁਆਇੰਟ ਹੈ, ਪਰ ਉਦੋਂ ਮੈਨੂੰ ਇਹ ਦੱਸਿਆ ਗਿਆ ਸੀਗਾ ਕਿ ਇਹਨੂੰ ਇਮੀਡੀਏਟਲੀ ਅਸੀਂ ਆਪਰੇਸ਼ਨਲਾਈਜ਼ ਕਰਾ ਰਹੇ ਹਾਂ ਐਂਡ ਟੈਂਡਰ ਵੀ ਫਲੋਟਡ ਹੈ, ਮਤਲਬ for B R T S to operate. But ਅਸੀਂ ਦੇਖਾਂਗੇ ਕਿਉਂਕਿ ਇਹ ਡਿਮਾਂਡ ਆਉਂਦੀ ਰਹਿੰਦੀ ਹੈ, ਬਟ ਇੱਕ ਵਾਰ ਉਹ ਡਿਸਿਪਲਿਨ ਜੇਕਰ ਚਲਾ ਜਾਵੇ ਤਾਂ ਉਹ ਵੀ ਦੇਖਣਾ ਪਏਗਾ ਵੀ ਜੇਕਰ ਤੁਸੀਂ ਬੀ ਆਰ ਟੀ ਐਸ ਦੇ ਉੱਤੇ ਰੂਟ ਦੇ ਉੱਤੇ ਫੇਰ ਹੈ। ਸੋ let me ਸੀ ਕਿ ਇਹਦੇ ਵਿੱਚ ਰੀਟੈਂਡਰਿੰਗ ਦੇ ਵਿੱਚ ਕਿੰਨਾ ਟਾਈਮ ਲੱਗੇਗਾ। ਜੇਕਰ ਸਾਨੂੰ ਲੱਗੇਗਾ ਕਿ ਬਹੁਤ ਟਾਈਮ ਲੱਗ ਰਿਹਾ ਐਂਡ ਬੀ ਆਰ ਟੀ ਐਸ ਵਾਲੇ ਆਪਰੇਸ਼ਨਲ ਨਹੀਂ ਹੋਣੇ, then we can take a considered call after consulting secretary local bodies and commissioner police ਕਿ ਇਹਨਾਂ ਨੂੰ ਜੇਕਰ ਅਸੀਂ ਅਲਾਓ ਕਰ ਸਕਦੇ ਹਾਂ ਨਹੀਂ, ਪਰ ਪਰ ਇਸ 'ਤੇ ਡਿਪੈਂਡ ਕਰੇਗਾ ਕਿ ਕਿੰਨੇ ਟਾਈਮ ਦੇ ਵਿੱਚ ਅਸੀਂ ਆਪਰੇਸ਼ਨਲਾਈਜ਼ ਕਰ ਪਾਵਾਂਗੇ।
ਸਰ, ਮੱਛੀ ਮੰਡੀ ਹੈ ਤੇ ਨਾਲ ਕੈਰੋਂ ਮਾਰਕੀਟ ਹੈ, ਉੱਥੇ ਪਾਰਕਿੰਗ ਦਾ ਜਿਹੜਾ ਕਿ ਉਹ ਪ੍ਰੋਸੈਸ ਚੱਲ ਰਿਹਾ, ਪਰ ਪਾਰਕਿੰਗ ਤੇ ਹਜੇ ਬਣ ਨਹੀਂ ਰਹੀਆਂ, ਕਿਉਂਕਿ ਲਗਾਤਾਰ ਗੱਡੀਆਂ ਜਿਹੜੀਆਂ ਵੱਧ ਰਹੀਆਂ ਲੋਕਾਂ ਕੋਲ, ਵਹੀਕਲ ਪਾਰਕਿੰਗ ਕਰਨ ਵਾਸਤੇ ਲੋਕਾਂ ਕੋਲ ਸਪੇਸ ਨਹੀਂ ਹੈਗੇ ਸਰ।
ਜੀ। ਸੋ ਪਰਪੀਚੁਅਲੀ ਪਾਰਕਿੰਗ ਦੀ ਸਮੱਸਿਆ ਜਿੱਥੇ ਮਰਜ਼ੀ ਹੋਵੇ, ਪਾਰਕਿੰਗ ਦੇ ਵਿੱਚ ਜਦੋਂ ਵੀ ਐਜ਼ ਮਿਊਨਿਸਪਲ ਕਮਿਸ਼ਨਰ ਤੁਸੀਂ ਡੀਲ ਕਰਦੇ ਹੋ, ਦੋ ਮੇਜਰ ਸਮੱਸਿਆ ਆਉਂਦੀ ਹੈ। ਇੱਕ ਤਾਂ ਪਾਰਕਿੰਗ ਦੀ ਸਮੱਸਿਆ ਹੁੰਦੀ ਹੈ, ਬਟ ਉੱਥੇ ਕੋਈ ਲੈਂਡ ਅਵੇਲੇਬਿਲਿਟੀ ਨਹੀਂ ਰਹਿੰਦੀ, ਠੀਕ ਹੈ, ਕੋਈ ਐਡੀਕੁਏਟ ਜਿੱਥੇ ਲੈਂਡ ਅਵੇਲੇਬਲ ਹੋਵੇ ਗੌਰਮੈਂਟ ਦੀ ਮਾਲਕੀ ਵਿੱਚ, ਜਿੱਥੇ ਕੋਈ ਮਲਟੀ ਲੈਵਲ ਪਾਰਕਿੰਗ ਬਣ ਸਕੇ।
ਦੂਜਾ ਇਹ ਹੈ ਕਿ ਈਵਨ if land available ਰਹਿੰਦੀ ਹੈ ਤੇ ਬਾਈ ਡਿਜ਼ਾਈਨ ਕਦੇ ਵੀ ਪਾਰਕਿੰਗ ਆਪਣੇ ਆਪ ਦੇ ਵਿੱਚ ਸਸਟੇਨੇਬਲ ਨਹੀਂ ਹੁੰਦੀ। ਲੈਟਸ ਸੇ ਅੱਜ ਤੁਹਾਡੇ ਕੋਲ ਦੋ ਏਕੜ, ਤਿੰਨ ਏਕੜ ਪ੍ਰਾਈਮ ਸਪੋਟ 'ਤੇ ਪਾਰਕਿੰਗ ਹੈ, ਫਿਰ ਵੀ ਨਗਰ ਨਿਗਮ ਇਕੱਲਾ ਟੈਂਡਰ ਲਗਾ ਕੇ ਇਹ ਨਹੀਂ ਕਰ ਸਕਦਾ ਕਿ ਪ੍ਰਾਈਵੇਟ ਬੰਦਾ will come, ਉਹ ਉੱਥੇ ਕੰਸਟਰਕਟ ਕਰੂਗਾ, ਆਪਰੇਟ ਕਰਕੇ ਇੰਨੇ ਸਾਲ ਫ੍ਰੀ 'ਚ ਆਪਰੇਟ ਕਰਕੇ ਫਿਰ ਐਸੈਟ ਨਗਰ ਨਿਗਮ ਨੂੰ ਟ੍ਰਾਂਸਫਰ ਕਰ ਦੂਗਾ। ਇਹ ਨਾਰਮਲੀ ਟੂ my understanding ਇਹਨੂੰ ਸਸਟੇਨੇਬਲ ਕਰਨ ਲਈ ਤੁਹਾਨੂੰ ਇੱਕ ਵਾਇਬਿਲਿਟੀ ਗੈਪ ਫੰਡਿੰਗ ਦੇਣੀ ਪੈਂਦੀ ਹੈ। ਸੋ ਇਹਦੇ ਵਿੱਚ ਦੋ ਚੈਲੰਜ ਆਉਂਦੇ, ਪਹਿਲਾਂ ਤਾਂ ਥਾਂ ਨਹੀਂ ਲੱਭਦੀ, ਦੂਜੀ ਜੇਕਰ ਥਾਂ ਲੱਭਦੀ ਹੈ ਫਿਰ ਵੀ ਤੁਹਾਡੇ ਕੋਲ ਘੱਟੋ ਘੱਟ ਤੁਹਾਨੂੰ ਕੁਛ ਇੱਕ ਮਿਨੀਮਲ ਇਨਵੈਸਟਮੈਂਟ ਕਰਕੇ ਫਿਰ ਹੀ ਉਹਨੂੰ ਟੈਂਡਰ ਆਊਟ ਕਰਨਾ ਪੈਂਦਾ ਹੈ। ਉਸ ਚੀਜ਼ ਨੂੰ ਦੇਖਣਾ ਪੈਂਦਾ ਕਿ ਇੱਕ ਨਗਰ ਨਿਗਮ ਕੋਲ ਫਾਈਨੈਂਸਿਸ ਕਿੰਨੇ ਹੈਗੇ, ਬਟ we will try ਕੋਈ ਕੋਈ ਇਹ ਪੀ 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 ਮਾਡਲ ਦੇ ਵਿੱਚ ਕੁਛ ਅਸੀਂ ਉਹਨੂੰ ਵਾਇਬਿਲਿਟੀ ਗੈਪ ਫੰਡਿੰਗ ਕਰਕੇ ਕੋਈ ਪਾਰਕਿੰਗ ਡਿਵੈਲਪ ਕੀਤੀਆਂ ਜਾ ਸਕਣ।
ਸਰ, ਬਹੁਤ ਪ੍ਰਾਈਮ ਲੋਕੇਸ਼ਨ ਹੈਗੀ ਪੁਰਾਣੀ ਸਬਜ਼ੀ ਮੰਡੀ, ਸ਼ਹਿਰ ਅੰਦਰ ਹੀ ਹੈ। ਉੱਥੇ ਇਲੀਗਲ ਪਾਰਕਿੰਗ ਹੁੰਦੀ ਹੈ ਬੱਸਿਸ ਦੀ, ਉੱਥੇ ਪਾਰਕਿੰਗ ਬੜੀ ਵਧੀਆ ਬਣ ਸਕਦੀ ਹੈ ਸਰ।
ਓਕੇ, ਮੈਂ ਦੇਖ ਲੈਣਾ ਜੀ। I'll off let I just join, let me see the land ownership and ਫਿਰ ਅਸੀਂ ਟਰਾਈ ਕਰਾਂਗੇ।
ਠੀਕ ਹੈ, Thank you sir.
ਠੀਕ ਹੈ।
Thank you.